ਹਾਂਜੀ, ਆ ਇੱਕ ਵਾਰੀ ਪਹਿਲਾਂ ਵੀਡੀਓ ਚੈੱਕ ਕਰਿਆ ਜੇ ਤੇ ਪੂਰਾ ਗਾਣਾ ਵੀ ਸੁਣਿਆ ਜੇ ਤੇ ਗਾਣੇ ਦੇ ਵਿੱਚ ਐਕਟਿੰਗ ਵੀ ਦੇਖਿਓ, ਫਿਰ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਉੱਪਰ ਗੱਲ।
ਹੋ ਬਾਰਡਰ ਦੇ ਜੱਟ ਬਿੱਲੋ ਮਜਬੀ ਵੀ ਘੱਟ ਨੀ, ਸਿਕੰਦਰ ਜੇ ਰਾਜੇ ਬਿੱਲੋ ਲਏ ਇਹਨਾਂ ਡੱਕ ਨੀ। ਹਰੀ ਸਿੰਘ ਨਲੂਏ ਦਾ ਪਾ ਕੇ ਹਾਏ ਖੌਫ ਬੱਚੇ ਸੋਹਣੇ ਅਫਗਾਨਣ ਮਾਮਾ, ਸੋਹਣੇ ਅਫਗਾਨਣ ਮਾਮਾ। ਅਫਗਾਨ ਵਿੱਚ ਅੱਜ ਵੀ ਤੂੰ ਚੈੱਕ ਕਰ ਲਈਂ, ਹਰੀ ਸਿੰਘ ਨਾਂ ਤੇ ਹੁੰਦੀਆਂ ਸਲਾਮ। ਅਫਗਾਨ ਵਿੱਚ ਅੱਜ ਵੀ।
ਆ ਤੁਸੀਂ ਵੀਡੀਓ ਤਾਂ ਵੇਖ ਹੀ ਲਈ ਹੈ, ਫਿਰ ਗੱਲ ਕੀ ਹੋ ਰਹੀ ਹੈ ਸਰਦਾਰ ਹਰੀ ਸਿੰਘ ਨਲੂਆ ਦੀ ਅਫਗਾਨ ਨੂੰ ਲੈ ਕੇ। ਇਹ ਕੋਈ ਸਿੰਗਰ ਹੈ ਪ੍ਰਭ ਚਮਕੀਲੇ ਦੇ ਨਾਂ ਤੇ। ਹੁਣ ਇਹਦਾ ਇਹ ਨਹੀਂ ਪਤਾ ਵੀ ਇਹ ਚਮਕੀਲੇ ਦਾ ਵਾਰਿਸ ਹੈ, ਬੇਟਾ, ਜਾਂ ਕਹਿ ਲਓ ਕਿ ਚਮਕੀਲੇ ਦਾ ਡੀਐਨਏ, ਜਾਂ ਕੋਈ ਆਪਣੇ ਆਪ ਕੋਈ ਨਵਾਂ ਉੱਠਿਆ ਚਮਕੀਲਾ ਆ। ਗੱਲ ਕਰ ਰਿਹਾ ਸਰਦਾਰ ਹਰੀ ਸਿੰਘ ਨਲੂਏ ਦੀ ਅਫ- ਅਫਗਾਨ ਦੇ ਵਿੱਚ ਹੋ ਰਹੀਆਂ ਗੱਲਾਂ ਨੂੰ ਲੈ ਕੇ ਤੇ ਵਿੱਚ ਮਾਡਲਿੰਗ ਕੀ ਕਰਵਾਈ ਜਾ ਰਹੀ ਹੈ। ਫਿਰ ਜਦੋਂ ਇਹਨਾਂ ਨੂੰ ਕੋਈ ਅੱਗੋਂ ਜਵਾਬ ਦਿੰਦਾ ਜਾਂ ਕੋਈ ਕਾਰਵਾਈ ਕਰਦਾ, ਫਿਰ ਇਹ ਕਹਿੰਦੇ ਜੀ ਸਾਡੇ ਨਾਲ ਧੱਕਾ ਹੁੰਦਾ ਆ। ਠੀਕ ਆ, ਮੰਨਿਆ ਵੀ ਗੱਲ ਇਹਨੇ ਬੋਲ ਜਿਹੜੇ ਇਹਨੇ ਅ, ਕੀਤੇ ਉਹਦੇ ਵਿੱਚ ਵੀ ਬਾਰਡਰ ਦੇ ਮਜਬੀ ਸਿੱਖ। ਆਪਾਂ ਇੱਥੇ ਜਾਤ ਪਾਤ ਦੀ ਗੱਲ ਨਹੀਂ ਕਰਾਂਗੇ, ਕਿਉਂਕਿ ਜੇ ਕਿਸੇ ਵੀ ਜਾਤ ਪਾਤ ਨਾਲ ਆਪਾਂ ਨੂੰ ਕੋਈ ਵਿਤਕਰਾ ਨਹੀਂ ਹੈ। ਜੋ ਵੀ ਹੈ, ਮਤਲਬ ਵੀ ਮਜਬੀ ਸਿੰਘ ਅਸਲ ਦੇ ਵਿੱਚ ਮਜਬ ਦੇ ਜਿਨ੍ਹਾਂ ਨੂੰ ਪੱਕੇ ਕਿਹਾ ਜਾਂਦਾ, ਉਹਨਾਂ ਨੂੰ ਮਜਬੀ ਸਿੱਖ ਵੀ ਕਿਹਾ ਜਾਂਦਾ ਹੈ। ਤੇ ਚਲੋ ਜੋ ਵੀ ਜਿੰਨੇ ਵੀ ਗੁਰੂ ਦਾ ਅੰਮ੍ਰਿਤ ਛਕ ਲਿਆ, ਬਾਣਾ ਪਾ ਲਿਆ ਜਾਂ ਗੁਰੂ ਦਾ ਸਿੱਖ ਹੈ, ਉਹ ਜਾਤ ਪਾਤ ਜਿਹੜਾ ਆ ਅਲੱਗ ਚੀਜ਼ ਆ ਜਾਂਦੀ ਹੈ। ਕੋਈ ਵੀ ਉਹਦੇ ਲਈ ਆਪਣੇ ਧਰਮ ਦੇ ਲਈ ਕੁਰਬਾਨੀ ਕਰਦਾ, ਉਹ ਸਤਿਕਾਰਯੋਗ ਹੈ। ਗੱਲ ਇੱਥੇ ਇਹਨੇ ਕੀਤੀ ਸਰਦਾਰ ਹਰੀ ਸਿੰਘ ਨਲੂਏ ਦੀ, ਤਾਂ ਹਰੀ ਸਿੰਘ ਨਲੂਏ ਦੀ ਗੱਲ ਹੋ ਰਹੀ ਹੈ ਤੇ ਵਿੱਚ ਨਚਾਰ ਤੇ ਕੱਪੜੇ ਵੇਖੋ ਤੁਸੀਂ ਕੁੜੀਆਂ ਦੇ ਕਿੱਦਾਂ ਦੇ ਪਵਾਏ ਇਹਨੇ। ਫੇਰ ਇਹ ਲੋਕ ਕਹਿੰਦੇ ਪ੍ਰਭ ਚਮਕੀਲਾ ਨਾਂ ਦਾ ਕੋਈ ਕਲਾਕਾਰ ਉੱਠਿਆ ਤੇ ਕਾਫੀ ਦਿਨਾਂ ਤੋਂ ਜਿਹੜੀ ਇਹਦੀ ਇੱਕ ਵੀਡੀਓ ਜਿਹੜੀਆਂ ਨੇ ਰੀਲਾਂ ਬੜੀਆਂ ਇਹਦੀਆਂ ਚੱਲ ਰਹੀਆਂ ਫੇਸਬੁੱਕ, ਇੰਸਟਾਗ੍ਰਾਮ ਦੇ ਉੱਪਰ। ਤਾਂ ਜਦੋਂ ਇਹਨਾਂ ਰੀਲਾਂ ਦੇ ਉੱਪਰ ਪੂਰੀ ਇਹਦੀ ਜਿਹੜੀ ਇੱਕ ਐਮ ਆਰ ਐਮ ਆਰ ਐਸ ਸ਼ਾਇਦ ਐਮ ਐਸ ਆਰ ਕੋਈ ਹੈਗੀ ਆ, ਐਮ ਐਸ ਆਰ ਸ਼ਾਇਦ ਐਮ ਐਸ ਆਰ ਨਾਂ ਦੀ ਇਹਨਾਂ ਦੀ ਕੋਈ ਪ੍ਰੋਡਕਸ਼ਨ ਹਾਊਸ ਹੈ, ਇਹਨਾਂ ਦੇ ਫੇਸ ਪੇਜ ਬਣਿਆ ਤੇ ਉਹਦੇ ਉੱਤੇ ਇਹਦਾ ਜਿਹੜਾ ਕਾਫੀ ਅ, ਰੀਲਾਂ ਵਾਇਰਲ ਹੋ ਰਹੀਆਂ। ਹੁਣ ਤੁਸੀਂ ਇਹ ਵੇਖੋ ਵੀ ਜੇਕਰ ਇਹਨਾਂ ਨੂੰ ਕੋਈ ਜਵਾਬ ਦਿੰਦਾ ਜਾਂ ਕੋਈ ਗੱਲ ਕਰਦਾ, ਕੱਲ ਨੂੰ ਕੋਈ ਸਿੰਘਾਂ ਨੇ ਕੋਈ ਉੱਠ ਕੇ ਇਹਦੇ ਤੇ ਕਾਰਵਾਈ ਪਾਈ, ਫੇਰ ਕਹਿਣਗੇ ਜੀ ਇਹ 'ਚ ਧੱਕਾ ਹੁੰਦਾ ਆ। ਸੋ ਇਹ ਅੱਜ ਦੇ ਸਮੇਂ ਦੀ ਗੱਲ ਨਹੀਂ ਹੈ, ਇਹ ਪੁਰਾਤਨ ਵੀ ਇਹੀ ਗੱਲਾਂ ਨੇ, ਕਿਉਂਕਿ ਸਿੰਘਾਂ ਨੇ ਤਾਂ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਠੱਲ ਪਾਈ ਸੀ ਉਦੋਂ। ਜੇ ਉਦੋਂ ਵੀ ਕੋਈ ਚਮਕੀਲੇ ਦੇ ਨਾਲ ਕਾਰਵਾਈ ਹੋਈ ਸੀ ਜਾਂ ਚਮਕੀਲੇ ਨੂੰ ਲੈ ਕੇ, ਤੇ ਇਹਨਾਂ ਗਾਣਿਆਂ ਦੇ ਪ੍ਰਤੀ ਲੈ ਕੇ ਗੱਲ ਹੋਈ ਸੀ, ਸ਼ਬਦਾਂ ਦੇ ਪ੍ਰਤੀ ਲੈ ਕੇ ਗੱਲ ਹੋਈ ਸੀ, ਬੋਲਾਂ ਨੂੰ ਲੈ ਕੇ ਹੋਈ ਸੀਗੀ। ਚਲੋ ਮੰਨਿਆ ਉਹ ਸਮਾਂ ਸੀਗਾ, ਜਿੱਦਾਂ ਵੀ ਸੀਗਾ ਲੰਘ ਗਿਆ। ਹੁਣ ਉਸ ਤੋਂ ਬਾਅਦ ਇਹ ਕੋਈ ਪ੍ਰਭ ਚਮਕੀਲਾ ਹੈ, ਇਹਦਾ ਪਤਾ ਕੀਤਾ ਜਾਵੇ ਵੀ ਇਹ ਪ੍ਰਭ ਚਮਕੀਲਾ ਹੈ ਕੌਣ ਅਸਲ ਦੇ ਵਿੱਚ, ਵੀ ਇਹ ਵਾਕਈ ਚਮਕੀਲੇ ਦਾ ਡੀਐਨਏ ਹੈ ਕਿ ਜਾਂ ਕੋਈ ਆਪਣੇ ਆਪ ਹੋਰ ਮਸ਼ਹੂਰ ਕਲਾਕਾਰ ਉੱਠਿਆ ਆ ਜਿਹੜਾ ਚਮਕੀਲੇ ਦਾ ਨਾਂ ਵਰਤ ਕੇ ਤੇ ਕੰਮ ਕਰ ਰਿਹਾ। ਗੱਲ ਕਰਨੀ ਤੂੰ ਹਰੀ ਸਿੰਘ ਨਲੂਆ ਦੀ ਗੱਲ ਕਰ, ਕੋਈ ਗੱਲ ਨਹੀਂ ਹੈ, ਕੋਈ ਸਾਨੂੰ ਉਸ ਦੇ ਉੱਪਰ ਖਤਾ ਨਹੀਂ ਹੈ। ਹਰੀ ਸਿੰਘ ਨਲੂਆ ਦੀ ਗੱਲ ਵੀ ਕਰੋ ਤੁਸੀਂ, ਹੋਰ ਸ਼ਹੀਦਾਂ ਸਿੰਘਾਂ ਦੀ ਜੋ ਵੀ ਇਤਿਹਾਸ ਦੀ ਗੱਲ ਕਰਨੀ ਹੈ, ਸਭ ਪੰਜਾਬ ਦੀ ਗੱਲ ਕਰਨੀ ਕਰੋ, ਪਰ ਆ ਜਿਹੜਾ ਇਹ ਇਹਦੇ ਵਿੱਚ ਹਰੀ ਸਿੰਘ ਨਲੂਏ ਦੀ ਗੱਲ ਹੋ ਰਹੀ ਤੇ ਇਹਦੇ ਵਿੱਚ ਅੱਧ ਕੱਪੜੇ ਪਵਾ ਕੇ ਕੁੜੀਆਂ ਨੂੰ ਨਚਾਉਣ ਦਾ ਕੀ ਮਤਲਬ ਹੈ? ਇਹ ਨਹੀਂ ਸਾਨੂੰ ਲੱਭਿਆ ਅਹ ਲੱਗਿਆ ਪਤਾ ਵੀ ਇਹ ਜਿਹੜੀ ਗੱਲ ਹੈ ਇਹ ਕਿੱਧਰ ਨੂੰ ਜਾ ਰਹੀ ਹੈ, ਇਹਦਾ ਕੀ ਮਤਲਬ ਬਣਦਾ, ਇਹਦਾ ਕੀ ਲੈਣਾ ਦੇਣਾ ਹੈ। ਇਹ ਫੇਰ ਕਹਿੰਦੇ ਆ ਜੀ ਸਾਡੇ ਸਿੰਗਰਾਂ ਦੇ ਨਾਲ ਧੱਕਾ ਹੁੰਦਾ ਜਾਂ ਪੰਜਾਬੀ ਜਾਂ ਸਿੰਘ ਕਾਰਵਾਈ ਪਾਉਂਦੇ ਆ। ਤੇ ਜੇ ਹੁਣ ਇਹੋ ਜਿਹੇ ਲੱਛਣ ਕਰਨਗੇ ਤੇ ਫਿਰ ਭਾਈ ਕਿਸੇ ਨੇ ਤਾਂ ਉੱਠ ਕੇ ਕਾਰਵਾਈ ਪਾਉਣੀ ਹੈ ਨਾ।
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਜੋ ਕਿ ਧਰਮ ਦੇ ਪ੍ਰਤੀ, ਸਮਾਜ ਦੇ ਪ੍ਰਤੀ ਇਹ ਚੀਜ਼ਾਂ ਸਹੀ ਨਹੀਂ ਹੈ। ਤੁਸੀਂ ਬੇਸ਼ੱਕ ਹਰੀ ਸਿੰਘ ਨਲੂਏ ਦਾ ਗਾਣਾ ਕਰਨਾ ਸੀ ਕਰੋ, ਉਸ ਦੇ ਬੋਲਾਂ ਦੇ ਉੱਪਰ ਕਰੋ, ਜੋ ਵੀ ਕਰਨਾ ਕਰੋ। ਅੱਗੋਂ ਜਿਹੜੀ ਹੈ ਦੂਸਰੇ ਲੜਕੀ ਦੇ ਵੀ ਬੋਲ ਸੁਣਨ ਵਾਲੇ, ਤੁਸੀਂ ਇਹ ਪੂਰਾ ਗਾਣਾ ਇਹਦਾ YouTube ਤੇ ਸੁਣ ਲਿਓ, Facebook ਤੇ ਵੀ ਸੁਣ ਲਿਓ। ਗਾਣੇ ਦੇ ਬੋਲ ਕੀ ਹੈ ਤੇ ਗਾਣੇ ਦੇ ਵਿੱਚ ਐਕਟਿੰਗ ਕੀ ਹੋ ਰਹੀ ਹੈ। ਜੇ ਤੂੰ ਗਾਣਾ ਇੰਨਾ ਬੋਲ ਵਧੀਆ ਸੀ ਆ ਤੇਰੇ ਹੈ, ਸਾਰਾ ਸਹੀ ਹੈ, ਤੂੰ ਕਰਨਾ ਚਾਹਣਾ ਵਾ, ਤੇ ਤੂੰ ਭਾਈ ਕਮ ਸੇ ਕਮ ਇਹਦੇ ਵਿੱਚ ਜਿਹੜੀ ਐਕਟਿੰਗ ਕਰਨੀ ਸੀ ਕੋਈ ਸਿੰਘ ਲੈ ਲੈਂਦਾ, ਐਨੀਮੇਸ਼ਨ ਜਾਂ ਸਿੰਘਾਂ ਦੀ ਅੱਜ ਕੱਲ੍ਹ ਏ ਆਈ ਦੇ ਨਾਲ ਬਹੁਤ ਵਧੀਆ ਤਕਨੀਕ ਦੇ ਨਾਲ ਜਿਹੜੀਆਂ ਮਾਡਲਿੰਗ ਬਣਦੀ ਤਿਆਰ ਹੁੰਦੀਆਂ ਵੀਡੀਓ, ਤੂੰ ਉਹ ਲੈ ਲੈਂਦਾ, ਗੱਤਕੇ ਵਾਲੇ ਸਿੰਘ ਲੈ ਲੈਂਦਾ, ਘੋੜਸਵਾਰ ਲੈ ਲੈਂਦਾ, ਨਿਹੰਗ ਸਿੰਘਾਂ ਨਾਲ ਗੱਲ ਕਰਦਾ, ਤੈਨੂੰ ਹਰ ਜਗ੍ਹਾ ਦੇ ਉੱਪਰ ਉਹ ਸਾਰੀ ਗਾਣਾ ਬਣਾਉਣ ਦੇ ਲਈ ਤੈਨੂੰ ਸਿੰਘ ਵੀ ਮਿਲ ਜਾਂਦੇ, ਗੱਤਕੇ ਵਾਲੇ ਵੀ ਮਿਲ ਜਾਂਦੇ, ਹੋਰ ਵੀ ਸਟੰਟ ਵੀ ਕਰਾਉਣੇ ਹੀ ਮਿਲ ਜਾਂਦੇ। ਪਰ ਆ ਜਿਹੜਾ ਤੂੰ ਵਿੱਚ ਅੱਧੇ ਕੱਪੜੇ ਪਵਾ ਕੇ ਇਹਨਾਂ ਕੁੜੀਆਂ ਨੂੰ ਖਿਲਾਰ ਰਿਹਾ ਇਹਨਾਂ ਨੂੰ, ਇਹਨਾਂ ਦਾ ਤੇਰਾ ਮਤਲਬ ਕੀ ਬਣਦਾ ਵੀ ਇਹ ਕਿਹੜੀ ਤਰੀਕੇ ਦੀ ਤੂੰ ਮਤਲਬ ਕਿ ਦੱਸਣਾ ਚਾਹੁੰਦਾ ਸਮਾਜ ਨੂੰ ਵੀ ਹਰੀ ਸਿੰਘ ਨਲੂਆ ਕੌਣ ਸੀਗਾ, ਉਹਦੇ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਹਰੀ ਸਿੰਘ ਨਲੂਆ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ, ਹਰੀ ਸਿੰਘ ਨਲੂਆ ਇੱਕ ਨਾਮ ਹੈ। ਹਰੀ ਸਿੰਘ ਨਲੂਆ ਉਹ ਅਫਗਾਨਾਂ ਨੂੰ ਵੀ ਪਤਾ ਹੈ ਤੇ ਹਿੰਦੁਸਤਾਨੀਆਂ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ, ਸਭ ਨੂੰ ਪਤਾ ਹੈ। ਪਰ ਤੇਰਾ ਵਿੱਚ ਅੱਧ ਨੰਗੇ ਕੱਪੜੇ ਪਵਾ ਕੇ ਕੁੜੀਆਂ ਨੂੰ ਨਚਾਉਣ ਦੇ ਨਾਲ ਕੋਈ ਹਰੀ ਸਿੰਘ ਨਲੂਏ ਦੀ ਜ਼ਿਆਦਾ ਨਹੀਂ ਪਤਾ ਲੱਗਣਾ। ਇਹ ਲੱਛਣ ਜਿਹੜੇ ਆ ਕਰਨੇ ਆ ਤੁਸੀਂ ਜਾਣ ਬੁੱਝ ਕੇ ਕਰਦੇ, ਸਮਾਜ ਦੇ ਵਿੱਚ ਜਾਣ ਬੁੱਝ ਕੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਪ੍ਰਮੋਟ ਕਰਦੇ ਜੇ। ਫਿਰ ਜਦੋਂ ਕੋਈ ਤੁਹਾਡੇ ਨਾਲ ਕਾਰਵਾਈ ਕਰਦੇ ਆ ਜਾਂ ਕੋਈ ਤੁਹਾਡੇ ਗਾਣੇ ਨੂੰ ਲੈ ਕੇ ਜਾਂ ਕੋਈ ਅੱਗੋਂ ਕਾਨੂੰਨੀ ਕਾਰਵਾਈ ਕਰਦਾ, ਫਿਰ ਤੁਸੀਂ ਰੌਲਾ ਪਾਉਂਦੇ ਜੀ ਸਾਡੇ ਨਾਲ ਧੱਕਾ ਹੁੰਦਾ। ਇਹ ਆਜ਼ਾਦੀ ਹੈ, ਦੇਸ਼ ਦੇ ਵਿੱਚ ਆਜ਼ਾਦ ਗੱਲ ਕਰ ਸਕਦਾ। ਇਦਾਂ ਦੀ ਆਜ਼ਾਦੀ ਨਹੀਂ ਹੈਗੀ ਕਿ ਕਿਸੇ ਧਾਰਮਿਕ ਸ਼ਖਸੀਅਤ ਨੂੰ ਤੁਸੀਂ, ਸਾਡੇ ਸ਼ਹੀਦਾਂ ਸਿੰਘਾਂ ਨੂੰ ਜਾਂ ਤੁਸੀਂ ਕਿਸੇ ਵੀ ਸਾਡੀ ਮਹਾਨ ਸ਼ਖਸੀਅਤ ਨੂੰ ਟਾਰਗੇਟ ਕਰਕੇ ਕੋਈ ਇਦਾਂ ਦੀ ਹਰਕਤ ਕਰੋਗੇ ਤੇ ਨਾ ਤਾਂ ਕੋਈ ਪੰਜਾਬ ਦਾ ਪੰਜਾਬੀ ਸੱਚਾ ਜਿਹੜਾ ਆ, ਨਾ ਕੋਈ ਸਿੱਖ ਇਦਾਂ ਦੀ ਬਰਦਾਸ਼ਤ ਨਹੀਂ ਕਰੂਗਾ। ਸੋ ਸਾਰੀ ਬੇਨਤੀ ਹੈ ਵੀ ਪੂਰੀ ਵੀਡੀਓ ਚੈੱਕ ਕਰੋ ਤੇ ਵੇਖੋ ਤੇ ਇਹਦੇ ਨਾਲ ਗੱਲਬਾਤ ਕਰੋ। ਇਹਦਾ ਕੰਟੈਕਟ ਨੰਬਰ ਲੱਭਣ ਦੀ ਅਸੀਂ ਬੜੀ ਕੋਸ਼ਿਸ਼ ਕੀਤੀ ਪਰ ਅਜੇ ਤੱਕ ਸਾਨੂੰ ਮਿਲਿਆ ਨਹੀਂ, ਕਿਉਂਕਿ ਮੈਂ ਵਿੱਚ ਇਹਨਾਂ ਦੇ ਜਿਹੜਾ ਫੇਸਬੁੱਕ ਦਾ ਸਕਰੀਨਸ਼ਾਟ ਹੈ ਉਹ ਵੀ ਪਾ ਦਿੰਨੇ ਅਸੀਂ, ਉਹਦੇ ਤੇ ਤੁਸੀਂ ਚੈੱਕ ਕਰਿਓ, ਨੰਬਰ ਇਹਨਾਂ ਦਾ ਕੋਈ ਬਾਹਰ ਦਾ ਬਾਹਰ ਦੀ ਕੰਟਰੀ ਦਾ ਆ ਰਿਹਾ। ਸੋ ਗੱਲ ਕਰੋ ਭਾਈ ਇਹਦੇ ਨਾਲ ਵੀ ਇਹਨੇ ਜਿਹੜੀ ਹਰਕਤ ਕੀਤੀ ਹੈ ਇਸ ਦਾ ਇਹਦੇ ਕੋਲੋਂ ਜਵਾਬ ਲੈਣਾ ਚਾਹੀਦਾ ਹੈ। ਸੋ ਇਸ ਕਰਕੇ ਜਿੰਨੇ ਵੀ ਭਰਾ ਤੁਸੀਂ ਇਸ ਵੀਡੀਓ ਨੂੰ ਵੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਦਾ ਆਪਾਂ ਨੂੰ ਕੰਟੈਕਟ ਨੰਬਰ ਮਿਲ ਸਕੇ ਔਰ ਇਹਦਾ ਪਤਾ ਲੱਗ ਸਕੇ ਇਹ ਜਿਹੜਾ ਮਹਾਨ ਸ਼ਖਸ ਹੈ ਕਿੱਥੋਂ ਦਾ ਹੈ ਔਰ ਇਹਨੇ ਜਿਹੜੀ ਇਹ ਕੰਮ ਕੀਤਾ ਵਾ ਇਹਨੇ ਕਿਉਂ ਕੀਤਾ, ਇਹਦੇ ਪਿੱਛੇ ਕੀ ਗੱਲ ਹੈ। ਸੋ ਇਸ ਕਰਕੇ ਸਾਰੇ ਭਰਾ ਜਿਹੜੀ ਹੈ ਇਸ ਚੀਜ਼ ਦੇ ਉੱਪਰ ਗੌਰ ਕਰਿਓ। ਤੁਹਾਡੇ ਸਾਰਿਆਂ ਦਾ ਸਹਿਯੋਗ ਜਿਹੜਾ ਹੈ ਬਣਨਾ ਕਰਦਾ ਹੈ, ਕਿਉਂਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਜੇ ਕੋਈ ਗੱਲ ਆਪਣੇ ਧਿਆਨ ਚ ਆਈ ਹੈ ਤੇ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਇਹ ਹੁਣ ਤੁਹਾਡਾ ਵੀ ਫਰਜ਼ ਬਣਦਾ ਹੈ ਇਸ ਵੀਡੀਓ ਨੂੰ ਅੱਗੇ ਸਾਰਿਆਂ ਨਾਲ ਸਾਂਝਾ ਕੀਤਾ ਜਾਵੇ ਔਰ ਇਹਦੀ ਕੰਟੈਕਟ ਨੰਬਰ ਜਾਂ ਇਹਦਾ ਪਤਾ ਲਿੱਤਾ ਜਾਵੇ ਕਿੱਥੋਂ ਦਾ ਕਿਵੇਂ ਆ, ਫਿਰ ਸਾਰੇ ਜੋ ਵੀ ਅੱਗੇ ਕਾਰਵਾਈ ਕਿਵੇਂ ਸਿੰਘਾਂ ਨਾਲ ਰਲ ਕੇ ਜਾਂ ਜਿਹੜੀਆਂ ਵੀ ਆਪਣੀ ਕੋਈ ਜਥੇਬੰਦੀਆਂ ਨਾਲ ਰਲ ਕੇ ਕਿਵੇਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਇਹਦੇ ਤੋਂ ਕੀ ਜਵਾਬ ਲੈਣਾ ਚਾਹੀਦਾ। ਸੋ ਇਹ ਅੱਗੇ ਦੀ ਗੱਲ ਹੈ ਜੀ। ਸੋ ਫਿਲਹਾਲ ਇੰਨਾ ਹੀ ਹੈ। ਇੱਕ ਵਾਰੀ ਤੁਸੀਂ ਇਹ ਸਾਰੀ ਵੀਡੀਓ ਦੀ ਵੇਖ ਲਓ, ਸਕਰੀਨਸ਼ਾਟ ਵੀ ਵੇਖ ਲਓ ਤੇ ਅੱਗੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਇਸ ਦੇ ਬਾਰੇ ਆਪਾਂ ਨੂੰ ਪੂਰਾ ਪਤਾ ਲੱਗ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।